ਦੁਨੀਆ ਭਰ ਵਿੱਚ ਵਸਦੇ ਸਿੱਖ ਸੰਸਾਰ ਨੂੰ ਅਤੇ ਉਹਨਾਂ ਭਾਈਚਾਰਿਆਂ ਨੂੰ ਜਿਨ੍ਹਾਂ ਦੀਆਂ ਸਮੱਸਿਆਵਾਂ ਦਾ ਹੱਲ ਵੀ ਖਾਲਿਸਤਾਨ ਨਾਲ ਹੀ ਜੁੜਿਆ ਹੈ, ਉਹਨਾਂ ਸਮੂਹ ਭੈਣਾਂ, ਭਰਾਵਾਂ, ਬੱਚਿਆਂ, ਬਜ਼ੁਰਗਾਂ, ਮਾਵਾਂ, ਨੌਜਵਾਨਾਂ ਨੂੰ ਮੇਰੇ ਵੱਲੋਂ ਦਰਜਾ ਬਦਰਜਾ ਸਤਿਕਾਰ ਅਤੇ ਦੁਆ ਸਲਾਮ ਕਰਦਿਆਂ ਗੁਰੂ ਦੀ ਫਤਿਹ ਅਰਜ਼ ਕਰਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੀਆਂ ਕੁਝ ਖਬਰਾਂ ਹਨ ਜਿਨ੍ਹਾਂ ਦਾ ਜ਼ਿਕਰ, ਵਿਸ਼ਲੇਸ਼ਣ ਅਤੇ ਪ੍ਰਚਾਰ ਪ੍ਰਸਾਰ ਕਰਨਾ ਜ਼ਰੂਰੀ ਹੈ। ਕੱਲ੍ਹ Italy, France, Germany, Poland, Britain, Spain ਅਤੇ ਯੂਕਰੇਨ ਦੇ ਵਿਦੇਸ਼ ਮੰਤਰੀ ਰੋਮ ਵਿੱਚ ਮਿਲੇ। ਉਹਨਾਂ ਨੇ ਯੂਕਰੇਨ ਲਈ ਹੋਰ ਸਹਿਯੋਗ ਦੇਣ ਦੀ ਜਿੱਥੇ ਗੱਲ ਕੀਤੀ, ਉੱਥੇ ਰੂਸ ਵਿਰੁੱਧ ਰਣਨੀਤੀਆਂ ਉੱਤੇ ਚਰਚਾਵਾਂ ਵੀ ਕੀਤੀਆਂ। ਯੂਕਰੇਨ ਦੇ ਰਾਸ਼ਟਰਪਤੀ ਜ਼ੈਲੈਂਸਕੀ ਨੇ ਇਸ ਮੀਟਿੰਗ ਦੇ ਵਿੱਚ ਆਏ ਹੋਏ ਯੂਰਪੀਨ ਦੇਸ਼ਾਂ ਦੇ ਅਧਿਕਾਰੀਆਂ ਨੂੰ ਇੱਕ ਚੇਤਾਵਨੀ ਦਿੰਦਿਆਂ ਹੋਇਆਂ ਕਿਹਾ ਕਿ ਜੇ ਯੂਕਰੇਨ ਰੂਸ ਤੋਂ ਹਾਰ ਜਾਂਦਾ ਹੈ ਤਾਂ ਪੂਰਾ ਯੂਰਪ ਦੇ ਕੰਟਰੀ ਖਤਰੇ ਦੇ ਵਿੱਚ ਆ ਜਾਣਗੇ। ਰਾਜਨੀਤਿਕ ਸਮੀਕਰਨਾਂ ਅਨੁਸਾਰ ਇਹ ਗੱਲ ਬਿਲਕੁਲ ਸਹੀ ਹੈ। ਪੰਜਾਬੀ ਦੀ ਕਹਾਵਤ ਹੈ ਕਿ ਜੇ ਟੁੱਟੀ ਹੋਈ ਚੀਜ਼ ਦੀ ਰਿਪੇਅਰ ਨਾ ਕਰੀਏ ਤਾਂ ਹੋਰ ਅਗਾਂਹ ਵੱਧਦੀ ਵੱਧਦੀ, ਟੁੱਟਦੀ ਟੁੱਟਦੀ ਇੱਕ ਦਿਨ ਕੰਮ ਕਰਨੋਂ ਹਟ ਜਾਂਦੀ ਹੈ। ਯੂਕਰੇਨ ਉੱਤੇ ਜੇ ਉਹ ਕਾਬਜ਼ ਹੁੰਦਾ ਤਾਂ ਉਸ ਦੀ ਸ਼ਕਤੀ ਤੇ ਤਾਕਤ ਹੋਰ ਵੱਧ ਜਾਏਗੀ। ਫਿਰ ਉਹ ਵਧੀ ਤਾਕਤ ਨਾਲ ਭੂਏ ਹੋਇਆ ਅਗਾਂਹ ਪੋਲੈਂਡ ਨੂੰ ਹੱਥ ਮਾਰੇਗਾ। ਪੋਲੈਂਡ ਤੋਂ ਅਗਾਂਹ ਵੱਧਦਾ ਵੱਧਦਾ ਚੈਕੋਸਲੋਵਾਕੀਆ ਤੇ ਜਿੰਨੇ ਮੁਲਕ ਨੇ ਹੌਲੀ ਹੌਲੀ ਦੱਬ ਲਏਗਾ। ਜਦ ਕਿ ਯੂਰਪੀਅਨ ਯੂਨੀਅਨ ਨੇ ਇਹ ਹੋਣ ਨਹੀਂ ਦੇਣਾ। ਆਪਾਂ ਸਿਰਫ ਇੱਕ ਵਿਚਾਰ ਕਰ ਰਹੇ ਹਾਂ ਅਤੇ ਸਾਡੇ ਅੱਜ ਦੀ ਵਿਚਾਰ ਜ਼ੈਲੈਂਸਕੀ ਦੀ ਦਿੱਤੀ ਹੋਈ ਚੇਤਾਵਨੀ ਤੇ ਆਧਾਰਿਤ ਹੈ। ਕੋਈ ਵੀ ਸਿਧਾਂਤ ਹੋਵੇ, ਉਹ ਆਪਣੀਆਂ ਰਲਦੀਆਂ ਹੋਈਆਂ ਸਮੀਕਰਨਾਂ ਦੇ ਵਿੱਚ ਬੇਸ਼ੱਕ ਦੁਨੀਆ ਦਾ ਕੋਈ ਵੀ ਖਿੱਤਾ ਹੋਵੇ, ਉੱਥੇ ਲਾਗੂ ਹੁੰਦਾ ਹੈ। ਅੱਜ pakistan ਨੂੰ ਭਾਰਤ ਕੋਲੋਂ ਕਿਉਂ ਖਤਰਾ ਹੈ? ਕਿਉਂਕਿ ਪੰਜਾਬ ਇੱਕ ਅਲੱਗ ਤੇ ਵੱਖਰਾ ਦੇਸ਼ ਨਹੀਂ। ਜੇ ਪੰਜਾਬ ਇੱਕ ਸੋਵਰਨ ਦੇਸ਼ ਹੁੰਦਾ ਤਾਂ pakistan ਦਾ ਖਤਰਾ ਆਪਣੇ ਆਪ ਖਤਮ ਹੋ ਜਾਣਾ ਸੀ। ਖਾਲਿਸਤਾਨ ਦੀ ਮਹਾਨਤਾ ਅਤੇ ਮਹੱਤਤਾ ਨੂੰ ਸਮਝਣ ਲਈ ਪਹਿਲਾਂ ਇਹਨਾਂ ਖਬਰਾਂ ਦਾ ਵਿਸ਼ਲੇਸ਼ਣ ਕਰਨਾ ਬਹੁਤ ਜ਼ਰੂਰੀ ਤੇ ਉਹਨੂੰ ਸਮਝਣਾ ਵੀ ਬਹੁਤ ਜ਼ਰੂਰੀ ਹੈ। ਇੰਡਸ ਅਤੇ ਮੰਗਲਾ ਡੈਮ ਵਿੱਚ ਪਾਣੀ ਦਾ ਪੱਧਰ ਖਤਰਨਾਕ ਪੱਧਰ ਤੱਕ ਹੇਠਾਂ ਨੂੰ ਡਿੱਗ ਚੁੱਕਿਆ ਹੈ, ਜਿਸ ਨਾਲ ਸਿੰਧ ਅਤੇ ਪੰਜਾਬ ਦੀ ਫਸਲ ਲਈ ਪਾਣੀ ਦੀ ਕਿੱਲਤ ਆਉਣੀ ਸ਼ੁਰੂ ਹੋ ਗਈ ਹੈ, ਜਿਸ ਨਾਲ ਖੇਤੀਬਾੜੀ ਨੂੰ ਵੱਡਾ ਨੁਕਸਾਨ ਹੋ ਸਕਦਾ ਹੈ ਅਤੇ ਇਹ ਵੱਡਾ ਨੁਕਸਾਨ ਜੰਗ ਦਾ ਬਿਗਲ ਵਜਾ ਸਕਦਾ ਹੈ। ਬੇਸ਼ੱਕ pakistan ਅਤੇ ਭਾਰਤ ਦੀ ਜੰਗ ਦੇ ਵਿੱਚ ਸੀਜ਼ ਫਾਇਰ ਹੋਇਆ ਹੈ, ਜੰਗਬੰਦੀ ਹੋਈ ਹੈ, ਪਰ ਐਲਾਨੀਆ ਜੰਗ ਬੰਦ ਨਹੀਂ ਹੋਈ। ਐਲਾਨੀਆ ਰੂਪ ਵਿੱਚ, ਅਧਿਕਾਰਤ ਰੂਪ ਵਿੱਚ ਅਜੇ ਉਹ ਮਸਲੇ ਵੀ ਹੱਲ ਨਹੀਂ ਹੋਏ ਜਿਨ੍ਹਾਂ ਕਰਕੇ ਇਹ ਜੰਗਾਂ ਲਾਉਣ ਲਈ ਨਵੇਂ-ਨਵੇਂ ਭਾਰਤ ਵੱਲੋਂ ਬਹਾਨੇ ਘੜੇ ਜਾਂਦੇ ਨੇ। ਮੀਂਹ ਬੇਸ਼ੱਕ ਪੈਣੋਂ ਰੁਕਿਆ ਹੋਇਆ ਹੈ, ਪਰ ਬੱਦਲਵਾਈ ਸਿਰਾਂ ਦੇ ਉੱਤੇ ਛਾਈ ਹੋਈ ਹੈ। ਕਾਲੀਆਂ ਘਟਾਵਾਂ ਚਾਰੇ ਦਿਸ਼ਾਵਾਂ ਦੇ ਵਿੱਚ ਖੱਬਿਓਂ ਸੱਜਿਓਂ ਉੱਪਰ ਥੱਲੇ ਨੂੰ ਵਗਣ ਲੱਗੀਆਂ ਨੇ। ਵਿੱਚ ਵਿੱਚ ਬੱਦਲ ਲਿਸ਼ਕਦੇ ਤੇ ਗਰਜਦੇ ਵੀ ਹਨ, ਜਿਸ ਲਈ ਭਾਰਤ pakistan ਦੇ ਰਾਜਨੀਤਿਕ ਮੌਸਮ ਦੇ ਵਿੱਚ ਅਜੇ ਖੁਸ਼ਕ ਰਹਿਣ ਦੀ ਕੋਈ ਸੰਭਾਵਨਾ ਨਹੀਂ। ਜਿਵੇਂ ਜ਼ੈਲੈਂਸਕੀ ਨੇ ਕੱਲ੍ਹ ਰੋਮ ਵਿੱਚ ਚੇਤਾਵਨੀ ਦਿੱਤੀ ਸੀ, ਉਸੇ ਦੀ ਚੇਤਾਵਨੀ ਨੂੰ ਉਸੇ ਹੀ ਅਰਥਾਂ ਦੇ ਵਿੱਚ ਅਸੀਂ pakistan ਸਰਕਾਰ ਨੂੰ ਕਹਿਣਾ ਚਾਹੁੰਦੇ ਹਾਂ, ਤੁਹਾਡੇ ਮਸਲੇ ਹੱਲ ਨਹੀਂ ਹੋਣੇ, ਤੁਹਾਡੇ ਦੇਸ਼ ਨੇ ਤਰੱਕੀ ਨਹੀਂ ਕਰ ਪਾਉਣੀ, ਤੁਹਾਡੇ ਦੇਸ਼ ਦੀ ਗਰੀਬੀ ਦੂਰ ਨਹੀਂ ਹੋ ਸਕਣੀ, ਜਦ ਤੱਕ ਭਾਰਤੀ ਫੌਜਾਂ ਦਾ ਖਤਰਾ pakistan ਦੇ ਸਿਰ ਉੱਤੇ ਮੰਡਰਾਉਂਦਾ ਰਿਹਾ। ਕੱਲ੍ਹ ਦੀ ਖਬਰ ਅਨੁਸਾਰ pakistan ਦੇ ਬਜਟ ਦੇ ਵਿੱਚ GDP ਦਾ 20% ਹਿੱਸਾ ਉਹ ਆਪਣੀ ਫੌਜ ਉੱਤੇ ਖਰਚਣ ਲਈ ਉਸਨੇ ਰਾਖਵਾਂ ਰੱਖ ਲਿਆ, ਜਿਸ ਵਿੱਚ ਉਹ ਨਵੇਂ ਹਥਿਆਰ ਖਰੀਦੇਗਾ, ਅਫਸਰਾਂ ਦੀਆਂ ਤਨਖਾਹਾਂ ਅਤੇ ਪੈਨਸ਼ਨਾਂ ਉੱਤੇ ਖਰਚ ਆਵੇਗਾ। ਤਾਂ ਯਕੀਨਨ ਹੈ ਕਿ ਉਸ ਦੀ ਅਰਥ ਵਿਵਸਥਾ ਦੇਸ਼ ਦੇ ਵਿਕਾਸ ਉੱਤੇ ਨਹੀਂ ਖਰਚ ਹੋ ਸਕਦੀ। ਲੋਕਾਂ ਦੀ ਗਰੀਬੀ ਦੂਰ ਹੋਣ ਦੀ ਕੋਈ ਸੰਭਾਵਨਾ ਨਹੀਂ, ਵਧਣ ਦੀ ਸੰਭਾਵਨਾ ਹੈ। ਸਿੱਧੇ ਸਾਦੇ ਸ਼ਬਦਾਂ ਦੇ ਵਿੱਚ ਕਹੀਏ ਕਿ pakistan ਤਰੱਕੀ ਵਾਲੇ ਰਾਹ ਤੇ ਨਹੀਂ ਤੁਰ ਸਕਦਾ ਜਦ ਤੱਕ ਉਸ ਦਾ ਭਾਰਤ ਤੋਂ ਜੰਗ ਦਾ ਖਤਰਾ ਨਹੀਂ ਟਲਦਾ, ਅਤੇ ਜੰਗ ਦਾ ਖਤਰਾ ਉਦੋਂ ਤੱਕ ਨਹੀਂ ਟਲਣਾ ਜਦ ਤੱਕ ਇਹਨਾਂ ਦੋਹਾਂ ਦੇਸ਼ਾਂ ਦੇ ਦਰਮਿਆਨ ਖਾਲਸਾ ਰਾਜ ਯਾਨੀ ਕਿ khalistan ਸਥਾਪਿਤ ਨਹੀਂ ਹੁੰਦਾ। ਜਿਵੇਂ ਜ਼ੈਲੈਂਸਕੀ ਨੇ ਪੋਲੇ-ਪੋਲੇ ਸ਼ਬਦਾਂ ਦੇ ਵਿੱਚ ਯੂਰਪੀਨ ਦੇਸ਼ਾਂ ਨੂੰ ਸਮਝਾਇਆ ਕਿ ਭਰਾਵੋ, ਮਦਦ ਕਰਦੇ ਰਹੋ, ਸਹਿਯੋਗ ਕਰਦੇ ਰਹੋ, ਹਥਿਆਰ ਦਿੰਦੇ ਰਹੋ, ਲੜਾਂਗਾ ਮੈਂ। ਜੇ ਤੁਸੀਂ ਸਹਿਯੋਗ ਦੇਣਾ ਬੰਦ ਕੀਤਾ, ਸਾਡਾ ਦੇਸ਼ ਰੂਸ ਦੇ ਗੁਲਾਮ ਹੋ ਗਿਆ ਤੇ ਤੁਸੀਂ ਆਪਣੀ ਗੁਲਾਮੀ ਨੂੰ ਉਡੀਕੋ। ਇਹੋ ਗੱਲ ਹੀ ਸਾਡੇ ਗੁਆਂਢੀ ਦੇਸ਼ pakistan ਲਈ ਹੈ। ਜੇ ਸਿੱਖ ਆਜ਼ਾਦ ਨਹੀਂ ਹੁੰਦੇ ਤਾਂ pakistan ਦੇ ਗੁਲਾਮ ਹੋਣ ਦਾ ਖਦਸ਼ਾ ਵੀ ਬਣਿਆ ਰਹੇਗਾ। ਤੇ ਜਿਸ ਮੁਲਕ ਦੇ ਕੋਲ ਪਰਮਾਣੂ ਹਥਿਆਰ ਹੋਣ, ਉਹ ਗੁਲਾਮ ਹੋਣ ਨਾਲੋਂ ਬਿਹਤਰ ਇਹੀ ਸਮਝੇਗਾ ਕਿ ਪਰਮਾਣੂ ਹਥਿਆਰ ਚਲਾ ਦਈਏ, ਜਿਸ ਦਾ ਅਰਥ ਇਹ ਨਿਕਲਦਾ ਨਾ ਹਮ ਬਚेंगे ਨਾ ਤੁਮ। ਪਰ ਇਹ ਕੋਈ ਅਕਲਮੰਦੀ ਤਾਂ ਨਾ ਹੋਈ, ਇਹ ਕਿਸੇ ਮਸਲੇ ਦਾ ਹੱਲ ਤਾਂ ਨਾ ਹੋਇਆ, ਇਹ ਕੋਈ ਵਿਕਾਸ ਵੱਲ ਜਾਂਦਾ ਹੋਇਆ ਰਾਹ ਤਾਂ ਨਾ ਹੋਇਆ। ਇਹ ਤਾਂ ਸਮੁੱਚੀ ਮਨੁੱਖਤਾ ਦੇ ਉਜਾੜੇ ਦਾ ਸਰਬਰਾਹ ਹੈ, ਕਾਰਨ ਅਤੇ ਕੇਂਦਰ ਹੈ। ਗੱਲਾਂ ਚੋਂ ਗੱਲ ਇੱਕ ਹੋਰ ਆਪਾਂ ਨਾਲ ਜੋੜ ਲਈਏ, ਜਿਵੇਂ canada ਦੇ G7 ਦੇ ਵਿੱਚ ਮਾਰਕ ਕਾਰਨੀ ਨੇ ਫੈਸਲਾ ਲਿਆ ਕਿ ਮੋਦੀ ਨੂੰ ਸੱਦਣਾ ਜੀ, ਦੁਨੀਆ ਦੀ ਪੰਜਵੀਂ ਆਰਥਿਕਤਾ ਹੈ। ਗੱਲ ਤਾਂ ਸਿੱਧੀ ਸਾਦੀ ਹੈ ਕਿ ਪੈਸੇ ਕਿਵੇਂ ਕਮਾਉਣੇ ਨੇ, ਵਪਾਰ ਕਿਵੇਂ ਕਰਨਾ, ਮਸਲਾ ਇਹ ਹੈ। ਪਰ ਮਾਰਕ ਕਾਰਨੀ ਇਹ ਗੱਲ ਸਮਝਣ ਤੋਂ ਅਸਮਰਥ ਰਿਹਾ ਕਿ ਪੰਜਵੀਂ ਆਰਥਿਕਤਾ ਤਾਂ ਹੀ ਸਥਿਰ ਰਹੇਗੀ ਜੇ ਸਿੱਖਾਂ ਦੇ ਮਸਲੇ ਹੱਲ ਹੋਏ। ਦੂਸਰਾ ਕੇਂਦਰੀ ਨੁਕਤਾ ਇਹ ਹੈ ਕਿ ਫਿਰ pakistan ਨੂੰ ਵੀ G7 ਵਿੱਚ ਸੱਦ ਲੈਣਾ ਚਾਹੀਦਾ ਸੀ। ਇੱਕ ਤਰਫਾ ਭਾਰਤੀ ਵਪਾਰ ਬਹੁਤਾ ਲੰਬਾ ਸਮਾਂ ਚੱਲਣ ਵਾਲਾ ਨਹੀਂ। ਬੰਦਾ ਮੈਂ ਦੇਸੀ ਜਿਹਾ ਵਾਂ, ਅਨਪੜ੍ਹ ਜਿਹਾ ਆਂ, ਪਰ ਗੱਲਬਾਤ ਮੈਂ ਕਦੇ-ਕਦੇ ਕੰਮ ਦੀ ਕਰ ਦਿੰਦਾ ਹੁੰਦਾ। ਜੇ ਸੰਸਾਰ ਵਿੱਚ ਸ਼ਾਂਤੀ ਲਈ ਸਥਿਰਤਾ ਦੀ ਜ਼ਰੂਰਤ ਹੈ ਤਾਂ ਭਾਰਤ ਦਾ ਮੱਕੂ ਸਭ ਤੋਂ ਪਹਿਲਾਂ ਠੱਪਣਾ ਪੈਣਾ। ਜਦ ਤੱਕ ਇਹਦਾ ਮੱਕੂ ਨਾ ਠੱਪਿਆ, ਸੰਸਾਰ ਦੀ ਸ਼ਾਂਤੀ ਨੂੰ ਖਤਰਾ ਬਣਿਆ ਰਹਿਣਾ। ਭਾਰਤ ਦੀ ਭੁੱਵੇ ਹੋ ਕੇ ਮਾੜੀ ਮੋਟੀ ਕੀਤੀ ਹਿਲਜੁਲ, ਜੇ ਉਸ ਨਾਲ ਚੀਨ ਵੀ ਉਕਸਾ ਗਿਆ ਤਾਂ ਕਹਾਣੀ ਕਿਸੇ ਹੋਰ ਹੀ ਪਾਸੇ ਤੁਰ ਪਏਗੀ। ਵਪਾਰ ਵਧਾਉਂਦੇ ਵਧਾਉਂਦੇ ਲੋਕਾਂ ਤੇ ਮਨੁੱਖਾਂ ਦੀਆਂ ਜਾਨਾਂ ਬਚਾਉਣ ਵਾਲੇ ਪਾਸੇ ਲੱਗ ਜਾਵਾਂਗੇ। ਇਹ ਨਾ ਹੋਵੇ ਨਵੀਆਂ ਕਾਰਾਂ ਖਰੀਦਦੇ ਖਰੀਦਦੇ ਫਿਰ ਪੁਰਾਣਾ ਯੁੱਗ ਆ ਜਾਵੇ ਕਿ ਖੋਤਿਆਂ ਦੇ ਉੱਤੇ ਸਾਨੂੰ ਚੱਲਣਾ ਤੇ ਜਾਣਾ ਪਵੇ। ਭਾਵੇਂ ਕਿ ਉਹ ਯੁੱਗ ਅੱਜ ਦੇ ਅਜੋਕੇ ਯੁੱਗ ਨਾਲੋਂ 100 ਗੁਣਾ ਬਿਹਤਰ ਸੀ। ਘੱਟੋ ਘੱਟ ਨਾ ਲੋਕਾਂ ਵਿੱਚ ਕੈਂਸਰ ਸੀ, ਨਾ ਕਿਸੇ ਪ੍ਰਕਾਰ ਦੀ ਟੈਨਸ਼ਨ ਸੀ, ਨਾ ਮਹਿੰਗੇ ਮਹਿੰਗੇ ਆਈਫੋਨਾਂ ਉੱਤੇ ਪੈਸਾ ਬਰਬਾਦ ਕਰਨ ਦੀ ਲੋੜ ਸੀ। ਸਾਦਾ, ਸਰਲ, ਸਿੱਧਰਾ ਪੱਧਰਾ ਤੇ ਸੁਖਾਵੀਂ ਜ਼ਿੰਦਗੀ ਸੀ। ਹੱਥੀਂ ਕੰਮ ਕਰਨ ਨਾਲ ਸਰੀਰ ਦੀ ਐਕਸਰਸਾਈਜ਼ ਹੁੰਦੀ ਸੀ, ਅਭਿਆਸ ਹੁੰਦਾ ਰਹਿੰਦਾ ਸੀ।
ਜਿੰਮਾਂ ਵਿੱਚ ਜਾਣ ਦੀ ਲੋੜ ਹੀ ਨਹੀਂ ਪੈਂਦੀ ਸੀ। ਹੁਣ ਵਿਹਲੜ ਮੋਟਰਸਾਈਕਲਾਂ ਦੇ ਉੱਤੇ ਹੁਰਰ ਹੁਰਰ ਕਰਦੇ ਦੌੜਦੇ ਫਿਰਦੇ ਨੇ। ਮੋਟਰਸਾਈਕਲ ਤੇਲ ਵੀ ਖਾਂਦਾ ਤੇ ਫੋਨ ਦਾ ਸਿਮ ਵੀ ਪੈਸਿਆਂ ਨਾਲ ਚੱਲਣਾ, ਤੇ ਦੋਵੇਂ ਕੰਮ ਬੇਲੋੜੇ ਨੇ। ਤੇ ਵਿਹਲੇ ਬੰਦੇ ਦੀ ਸਿਹਤ ਕਿੰਨੀ ਕੁ ਤਗੜੀ ਰਹਿਣੀ, ਉਹ ਆਪਾਂ ਨੂੰ ਪਤਾ ਹੀ ਹੈ। ਫਿਰ ਉਹ ਜਿੰਮ ਨੂੰ ਜਾਊਗਾ ਤੇ ਜਿੰਮ ਵਿੱਚ ਜਾਣ ਦਾ ਫੇਰ ਖਰਚਾ ਵੱਖਰਾ। ਸਹੂਲਤਾਂ ਬੇਸ਼ੱਕ ਵਿਕਾਸ ਕਰਕੇ ਵੱਧ ਗਈਆਂ, ਪਰ ਇਸ ਨੇ ਮਨੁੱਖ ਦੇ ਚਿਹਰੇ ਤੋਂ ਹਾਸਾ ਵੀ ਖੋਹ ਲਿਆ। ਪੁਰਾਣੇ ਜ਼ਮਾਨੇ ਦੇ ਵਿੱਚ ਲੋਕ ਖਪਦੇ ਜ਼ਰੂਰ ਸਨ, ਪਰ ਉਹਨਾਂ ਦੇ ਚਿਹਰੇ ਤੋਂ ਕਦੇ ਹਾਸਾ ਨਹੀਂ ਸੀ ਗਾਇਬ ਹੁੰਦਾ। ਖੈਰ, ਆਪਾਂ ਆਪਣੇ ਮਸਲੇ ਵੱਲ ਆਈਏ ਜੋ ਆਪਾਂ ਵਿਚਾਰ ਕਰ ਰਹੇ ਸੀ। ਖਾਲਿਸਤਾਨ ਦੀ ਦੱਖਣੀ ਏਸ਼ੀਆ ਦੇ ਵਿੱਚ ਕਿੰਨੀ ਵੱਡੀ ਮਹਾਨਤਾ ਹੈ। ਇਸ ਦੀ ਹੋਂਦ ਕਰਕੇ ਜਿੱਥੇ ਦੱਖਣੀ ਏਸ਼ੀਆ ਵਿੱਚ ਸ਼ਾਂਤੀ ਸਥਾਪਿਤ ਹੋ ਜਾਣੀ ਹੈ, ਖਾਲਿਸਤਾਨ ਦੀ ਹੋਂਦ ਕਰਕੇ ਪੂਰੀ ਦੁਨੀਆ ਵਿੱਚ ਵੀ ਸ਼ਾਂਤੀ ਦਾ ਰਾਹ ਖੁੱਲ੍ਹੇਗਾ। ਜਿੰਨਾ ਖਰਚਾ pakistan ਹੁਣ ਫੌਜਾਂ ਉੱਤੇ ਕਰਨ ਡਿਆ, ਇਹ ਖਰਚ ਕਰਨ ਨਾਲ ਵੀ ਵਿਕਾਸ ਦਾ ਰਾਹ ਨਹੀਂ ਖੁੱਲ੍ਹਣਾ। ਲੋੜ ਹੈ ਕਿ ਉਹ ਖਾਲਿਸਤਾਨ ਦੇ ਮਸਲੇ ਦੀ ਗੱਲ ਨੂੰ ਉਛਾਲੇ, ਵੱਡਾ ਕਰੇ, ਦੁਨੀਆ ਦੇ ਸਾਹਮਣੇ ਲਿਆਉਣ ਲਈ ਮਦਦ ਕਰੇ, ਸਿਕਿਉਰਿਟੀ ਕੌਂਸਲ ਦੇ ਵਿੱਚ ਖਾਲਿਸਤਾਨ ਦਾ ਮਤਾ ਪਾਵੇ। ਹਾਲਾਂਕਿ ਮੈਨੂੰ ਇੱਕ ਖਬਰ ਹੋਰ ਮਿਲੀ ਸੀ, ਬਿਲਾਵਲ ਭੁੱਟੋ ਜ਼ਰਦਾਰੀ ਨੇ ਇੱਕ ਪ੍ਰੈਸ ਕਾਨਫਰੰਸ ਦੌਰਾਨ ਪੱਤਰਕਾਰਾਂ ਦੇ ਸਵਾਲਾਂ ਦੇ ਜਵਾਬ ਦਿੰਦਿਆਂ ਫਿਰ ਭਾਰਤੀ ਨੀਤੀਆਂ ਦੀ ਰੱਜ ਕੇ ਆਲੋਚਨਾ ਕੀਤੀ ਹੈ। ਕੋਸ਼ਿਸ਼ ਕਰਨ ਦੇ ਬਾਵਜੂਦ ਮੈਨੂੰ ਇਹ ਪਤਾ ਨਹੀਂ ਲੱਗਾ ਵੀ ਇਹ ਗੱਲ ਇੰਗਲੈਂਡ ਦੀ ਹੈ ਜਾਂ ਕਿਸੇ ਹੋਰ ਦੇਸ਼ ਦੀ ਹੈ ਕਿ ਜਾਂ pakistan ਦੇ ਵਿੱਚ ਹੀ ਹੈ। ਪਰ ਬਿਲਾਵਲ ਭੁੱਟੋ ਨੇ ਪ੍ਰੈਸ ਕਾਨਫਰੰਸ ਦੌਰਾਨ ਜੋ ਸਵਾਲਾਂ ਦੇ ਜਵਾਬ ਪੱਤਰਕਾਰਾਂ ਦੇ ਦਿੱਤੇ, ਉਹ ਮੈਂ ਵੀ ਸੁਣੇ। ਉਸਨੇ ਫਿਰ ਗੱਲ ਕਹੀ ਕਿ ਭਾਰਤ ਅਫਗਾਨਿਸਤਾਨ ਦੇ ਅੱਤਵਾਦੀ ਸੰਗਠਨਾਂ ਰਾਹੀਂ pakistan ਦੇ ਵਿੱਚ ਸਿੱਖ ਖਾਲਿਸਤਾਨੀਆਂ ਦੇ ਕਤਲ ਕਰਦਾ ਰਿਹਾ। ਪਿਛਲੀ ਸਟੇਟਮੈਂਟ ਵਿੱਚ ਉਸਨੇ ਸਿੱਖ ਐਕਟਿਵਿਸਟ ਕਿਹਾ ਸੀ, ਐਤਕੀ ਉਸਨੇ ਖਾਲਿਸਤਾਨੀ ਐਕਟਿਵਿਸਟ ਕਿਹਾ। ਸੋ pakistan ਦਾ ਥੋੜ੍ਹਾ ਥੋੜ੍ਹਾ ਮੂੰਹ ਹੁਣ ਖੁੱਲ੍ਹਣ ਲੱਗਾ। ਲੋੜ ਹੈ ਕਿ ਆਪਣੀ ਪਾਰਲੀਮੈਂਟ ਦੇ ਵਿੱਚ ਇਸ ਉੱਤੇ ਖੁੱਲ੍ਹ ਕੇ ਬੋਲੇ। ਹਰੇਕ ਨੂੰ ਹੱਕ ਹੈ ਕਿ ਉਹ ਆਪਣੇ ਘਰ ਦਾ ਬਚਾਅ ਵਾਸਤੇ ਉਹ ਕੰਮ ਕਰੇ ਜਿਸ ਨਾਲ ਉਸਦੇ ਘਰ ਦਾ ਬਚਾਅ ਹੁੰਦਾ ਹੈ। ਜੇ ਗੁਆਂਢੀਆਂ ਦੇ ਘਰ ਦਾ ਕਲੇਸ਼ ਤੁਹਾਡੇ ਘਰ ਵਾਸਤੇ ਖਤਰਾ ਹੈ, ਤਾਂ ਗੁਆਂਢੀਆਂ ਦੀ ਲੜਾਈ ਵਿੱਚ ਜਿਹੜਾ ਬੰਦਾ ਸੱਚਾ ਹੈ ਉਸ ਦੇ ਨਾਲ ਖੜ੍ਹ ਜਾਣ ਦੇ ਵਿੱਚ ਕੋਈ ਹਰਜ ਨਹੀਂ ਹੁੰਦਾ, ਸਗੋਂ ਫਾਇਦਾ ਹੀ ਹੋਣਾ ਹੈ। ਖਾਲਿਸਤਾਨ ਬਣਨ ਨਾਲ pakistan ਦੇ ਡੈਮਾਂ ਤੇ ਪਾਣੀਆਂ ਦਾ ਖਤਰਾ ਵੀ ਟਲ ਜਾਣਾ ਹੈ। ਸਰਹੱਦ ਉੱਤੇ ਬੇਲੋੜੀ ਖਿੱਚੋਤਾਣ ਵੀ ਖਤਮ ਹੋ ਜਾਣੀ ਹੈ। 30-40 ਹਜ਼ਾਰ ਰੁਪਈਆ ਮਹੀਨੇ ਦਾ ਕਮਾਉਣ ਵਾਸਤੇ ਮਾਵਾਂ ਦੇ ਪੁੱਤ ਵੀ ਮਰਨੋਂ ਹਟ ਜਾਣਗੇ। ਕਸ਼ਮੀਰ ਦੇ ਵੀ ਹੱਡ ਸੌਖੇ ਹੋਣਗੇ, ਉਹ ਵੀ ਸ਼ਾਂਤੀ ਨਾਲ ਆਪਣਾ ਕੰਮ ਧੰਦਾ ਤੇ ਵਿਕਾਸ ਕਰੂਗਾ। ਆਹ ਵਿਪਰਾਂ ਦਾ ਭਾਰਤ ਦੇਸ਼ 100 ਪਵਾੜਿਆਂ ਦੀ ਜੜ ਹੈ ਸਾਊਥ ਦੱਖਣੀ ਏਸ਼ੀਆ ਦੇ ਵਿੱਚ। ਸਾਡੇ ਲਈ ਤਾਂ ਇਹ ਸਿਆਪਾ ਬਣਿਆ ਹੀ ਹੋਇਆ, ਅਸੀਂ ਤਾਂ ਇਹਦੇ ਨਾਲ ਨਜਿੱਠਣ ਲੱਗੇ ਹੀ ਹਾਂ ਤੇ ਨਜਿੱਠਦੇ ਰਵਾਂਗੇ ਵੀ, ਤੇ ਇਸ ਨੂੰ ਬੰਦਾ ਵੀ ਬਣਾ ਕੇ ਹਟਾਂਗੇ। ਮੱਕਿਓਂ ਅੱਗੇ ਕਹਿੰਦੇ ਉਜਾੜ ਹੈ। ਸਿੱਖਾਂ ਦੇ ਮੱਕੇ ਉੱਤੇ ਤੋਪਾਂ ਟੈਂਕਾਂ ਨਾਲ ਕੀਤੀ ਹੋਈ ਬੰਬਾਰੀ ਤੇ ਬੰਬਾਰੀ ਦੇ ਕਤਲਾਮ ਵਿੱਚੋਂ ਨਿਕਲੇ ਹੋਏ ਮਲਬਿਆਂ ਦੇ ਉੱਤੇ ਬਹਿ ਕੇ ਹੁਣ ਸਿੱਖ ਕੌਮ ਨੀਵੀਆਂ ਪਾ ਕੇ ਨਹੀਂ ਬਹਿਣ ਲੱਗੀ। ਪੰਜਾਬੀ ਦੀ ਕਹਾਵਤ ਹੈ ਕਿ ਹੁਣ ਤਾਂ ਪਾਣੀ ਸਿਰਾਂ ਉੱਤੋਂ ਲੰਘ ਹੈ।
ਇਹਨਾਂ ਗੱਲਾਂ ਦੀ ਵੀ ਵਿਆਖਿਆ ਦੀ ਲੋੜ ਹੈ, ਭਾਵੇਂ ਗੱਲਾਂ ਸਧਾਰਨ ਹੀ ਹੁੰਦੀਆਂ। ਪਾਣੀ ਸਿਰ ਤੋਂ ਲੰਘਣ ਦਾ ਮਤਲਬ ਹੈ ਕਿ ਪਾਣੀ ਦੇ ਵਿੱਚ ਨੱਕ ਵੀ ਡੁੱਬ ਗਿਆ ਹੈ ਤੇ ਸਾਹ ਤੇ ਨੱਕ ਰਾਹੀਂ ਆਉਣਾ ਨਾ, ਤੇ ਜੇ ਸਾਹ ਹੀ ਨਹੀਂ ਆ ਰਿਹਾ ਤੇ ਫਿਰ ਮਰੇ ਕਿ ਮਰੇ। ਇਸ ਲਈ ਸਾਨੂੰ ਹੁਣ ਖੁੱਸੇ ਹੋਏ ਰਾਜ ਦੀ ਮੁੜ ਬਹਾਲੀ ਲਈ ਕੁਛ ਨਾ ਕੁਛ ਕਰਨਾ ਹੀ ਪੈਣਾ ਤੇ ਸਿੱਖ ਕੌਮ ਬੜੀ ਵੱਡੀ ਪੱਧਰ ਉੱਤੇ ਨਿੱਠ ਕੇ ਪੂਰੀ ਸ਼ਿੱਦਤ ਦੇ ਨਾਲ ਲੱਗੀ ਹੋਈ ਹੈ। ਉਹ ਦਿਨ ਦੂਰ ਨਹੀਂ ਜਿੱਦਣ ਦੱਖਣੀ ਏਸ਼ੀਆ ਦੀ ਹਿੱਕ ਉੱਤੇ ਸਿੱਖ ਕੌਮ ਦਾ ਆਪਣਾ ਸੋਵਰਨ ਸਟੇਟ, ਆਪਣਾ ਸੋਵਰਨ ਪਾਤਸ਼ਾਹੀ, ਆਪਣਾ ਦੇਸ਼ ਹੋਵੇਗਾ ਅਤੇ ਇਹ ਹਰ ਹਾਲਤ ਵਿੱਚ ਹੋਵੇਗਾ। ਬੇਸ਼ੱਕ ਆਪਾਂ ਮਾਰਕ ਕਾਰਨੀ ਵੱਲੋਂ G7 ਵਿੱਚ ਮੋਦੀ ਨੂੰ ਸੱਦੇ ਜਾਣ ਸੰਬੰਧੀ ਵੀ ਵਿਚਾਰ ਰੱਖਿਆ, ਉਹ ਤਾਂ ਇੱਕ ਮਹਿਜ ਸਾਡਾ ਵਿਚਾਰ ਹੈ। ਸਾਨੂੰ ਕੋਈ ਫਰਕ ਨਹੀਂ, ਸੱਦੋ ਤੇ ਚਾਹੇ ਨਾ ਸੱਦੋ, ਸਾਨੂੰ ਫਾਇਦਾ ਹੀ ਹੋਣਾ। ਨਹੀਂ ਸੱਦਿਆ ਤਾਂ ਵੀ ਫਾਇਦਾ, ਸੱਦ ਲਿਆ ਤਾਂ ਹੋਰ ਵੀ ਜ਼ਿਆਦਾ ਫਾਇਦਾ। ਇੱਕ ਗੱਲ ਹੋਰ ਜ਼ਰੂਰੀ, ਪਤਾ ਲੱਗਾ ਸੀ ਕਿ ਭਾਰਤ ਵਿੱਚ, ਮਤਲਬ ਪੰਜਾਬੋਂ ਬਾਹਰ ਦੂਜੇ ਰਾਜਾਂ ਦੇ ਵਿੱਚ ਰਹਿੰਦੇ ਹੋਏ ਸਿੱਖਾਂ ਉੱਤੇ ਤਸ਼ੱਦਦ ਹੁੰਦਾ ਹੈ, ਪੁਲਿਸ ਜਾਣਬੁੱਝ ਕੇ ਤੰਗ ਕਰਦੀ ਹੈ। ਉਹਨਾਂ ਦੀਆਂ ਸਮੱਸਿਆਵਾਂ ਨਾਲ ਨਜਿੱਠਣ ਲਈ ਸਾਡੇ ਜਿਹੜੇ ਪੰਜਾਬ ਦੇ ਵਿੱਚ ਖਾਲਿਸਤਾਨੀ ਲੀਡਰ ਨੇ, ਇਹ ਸਿਰਫ ਭਾਸ਼ਣਾਂ ਤੱਕ ਸੀਮਤ ਨਾ ਰਹਿਣ। ਕੋਈ ਤਰੀਕਾ ਕੱਢੋ, ਬਾਹਰਲੇ ਸਿੱਖਾਂ ਨਾਲ ਸੰਪਰਕ ਪੈਦਾ ਕਰਕੇ ਉਹਨਾਂ ਨੂੰ ਪੰਜਾਬ ਦੇ ਵਿੱਚ ਵਾਪਸ ਲਿਆਣ ਕੇ ਰਹਿਣ ਲਈ ਰਾਜ਼ੀ ਕਰੋ। ਜੇ ਉਹ ਪੰਜਾਬ ਵਿੱਚ ਆਉਂਦੇ ਹਨ ਤਾਂ ਸਾਡੇ ਪੰਜਾਬ ਦੀ ਸਾਡੀ ਸਿੱਖ ਆਬਾਦੀ ਵੀ ਵੱਧਦੀ ਹੈ। ਆਬਾਦੀ ਵਧਣ ਦੇ ਨਾਲ ਹਿੰਮਤ, ਜਜ਼ਬਾ ਅਤੇ ਸੁਰੱਖਿਆ ਵਿੱਚ ਵੀ ਵਾਧਾ ਹੋ ਜਾਂਦਾ ਹੈ। ਉਹਨਾਂ ਨੂੰ ਇੱਥੇ ਲਿਆਉਣ ਲਈ ਪ੍ਰੇਰਿਤ ਕਰੋ। ਉਹ ਕੰਮਕਾਰ ਉਹਨਾਂ ਦੇ ਇੱਥੇ ਸ਼ੁਰੂ ਕਰਵਾ ਦਿਓ ਜਿਹੜੇ ਭਈਏ ਲੱਗੇ ਨੇ ਕਰਨ। ਜੇ ਭਈਏ ਦੁਕਾਨਾਂ ਪਾ ਕੇ ਕੋਠੀਆਂ ਛੱਤ ਕੇ ਬਹਿ ਗਏ ਨੇ ਤਾਂ ਸਿੱਖ ਵੀ ਇਹ ਕੰਮ ਕਰ ਲੈਣ। ਕੰਮ ਕੋਈ ਨਹੀਂ ਮਾੜਾ ਹੁੰਦਾ, ਮਾੜੀ ਸਿਰਫ ਸੋਚ ਤੇ ਕਰਮ ਹੁੰਦੇ ਨੇ। ਜੇ ਬਹਾਨਾ ਇਹ ਹੋਵੇ ਕਿ ਸਖਤੀ ਬੜੀ ਹੈ, ਸਰਕਾਰ ਨੇ ਇਹ ਕੰਮ ਕਰਨ ਨਹੀਂ ਦੇਣਾ, ਫਿਰ ਪਿਆਸਾ ਕਾਂ ਵਾਲੀ ਕਹਾਣੀ ਸੁਣਾਉਣੀ ਪਊ। ਕੁੱਜੇ ਵਿੱਚ ਪਾਣੀ ਥੋੜ੍ਹਾ ਸੀ ਤੇ ਕਾਂ ਨੇ ਚੱਕ ਕੇ ਵਿੱਚ ਰੋੜੇ ਪਾਉਣੇ ਸ਼ੁਰੂ ਕਰ ਦਿੱਤੇ, ਪਾਣੀ ਉੱਪਰ ਆ ਗਿਆ ਤੇ ਕਾਂ ਨੇ ਛਕ ਲਿਆ। ਇਹ ਗੱਲਾਂ ਮਨੁੱਖ ਨੂੰ ਸਮਝਾਉਣ ਲਈ ਦੱਸੀਆਂ ਨੇ ਕਿ ਲੋੜ ਕਾਢ ਦੀ ਮਾਂ ਹੈ। ਸਮੱਸਿਆਵਾਂ ਦੇ ਹੱਲ ਜੋਖਮ ਉਠਾਉਣ ਨਾਲ ਹੀ ਨਿਕਲਦੇ ਨੇ। ਹਰ ਸਾਲ ਗਿਣੇ ਮਿਥੇ ਪ੍ਰੋਗਰਾਮਾਂ ਦੇ ਵਿੱਚ ਜੋਸ਼ੀਲੇ ਭਾਸ਼ਣ ਦੇਈ ਚਲੋ, ਖਾਲਿਸਤਾਨ ਜਿੰਦਾਬਾਦ, ਚਲੋ ਜ਼ਰੂਰੀ ਹੈ, ਇਹਦੇ ਨਾਲ ਵੀ ਕੌਮ ਦਾ ਹੌਸਲਾ ਵੱਧਦਾ ਹੈ ਅਤੇ ਹੌਸਲੇ ਹੀ ਨਵੇਂ ਰਾਹ ਕੱਢਦੇ ਆ। ਪਰ ਛੋਟੇ-ਮੋਟੇ ਅਮਲਾਂ ਵਾਲੇ ਪਾਸੇ ਵੀ ਮੁੜਨਾ ਪੈਣਾ। ਪੰਜਾਬ ਦੇ ਹਿੰਦੂ ਭਾਈਚਾਰੇ ਨਾਲ ਵੀ ਗੱਲਬਾਤ ਕਰਕੇ ਦੇਖੋ, ਇਹਨਾਂ ਨੂੰ ਵੀ ਅਕਲ ਮੱਤ ਦਿਓ। ਜੇ ਲੜਾਈ ਦੋ ਮੁਸਲਮਾਨ ਮੁਲਕਾਂ ਦੇ ਵਿੱਚ ਆਪਸ ਵਿੱਚ ਲੱਗ ਜਾਂਦੀ ਹੈ ਤਾਂ ਹਰੇਕ ਮੁਸਲਮਾਨ ਆਪਣੇ ਦੇਸ਼ ਦੀ ਗੱਲ ਕਰਦਾ ਹੈ, ਜਦ ਕਿ ਪੰਜਾਬ ਦੇ ਹਿੰਦੂ ਭਰਾਵੋ ਤੁਸੀਂ ਚੁੱਕ ਕੇ ਤੇ ਭਾਰਤ ਵਾਲੇ ਪਾਸੇ ਜਾ ਡਿੱਗਦੇ ਜੇ। ਇਹ ਗੱਲ ਇਹਨਾਂ ਦੇ ਖਾਨੇ ਦੇ ਵਿੱਚ ਪਾਉਣੀ ਪੈਣੀ ਆ। ਇਹ ਜਿਹੜਾ ਭਾਰਤੀ ਸੋਫਟਵੇਅਰ ਇਹਨਾਂ ਦੇ ਦਿਮਾਗ ਦੇ ਵਿੱਚ ਫਿੱਟ ਹੋਇਆ, ਉਸ ਨੂੰ ਡਿਲੀਟ ਕਰਕੇ ਇਹਨਾਂ ਨੂੰ ਵਫਾਦਾਰੀ ਦਾ ਸੋਫਟਵੇਅਰ ਇਹਨਾਂ ਦੇ ਦਿਮਾਗਾਂ ਵਿੱਚ ਪਾਉਣ ਦਾ ਸਾਨੂੰ ਯਤਨ ਕਰਨਾ ਚਾਹੀਦਾ। ਜੇ ਹੁਣ ਕਹਾਂਗੇ ਨਾ ਨਾ, ਇਹ ਇਹਨਾਂ ਨੇ ਨਹੀਂ ਸਾਡੇ ਨਾਲ ਵਫਾਦਾਰੀ ਕਰਨੀ, ਪਰ ਯਤਨ ਕਰਨ ਵਿੱਚ ਕੀ ਹਰਜ ਨੇ। ਕਈ ਹਿੰਦੂ ਪਰਿਵਾਰ ਵੀ ਐਸੇ ਹੈਗੇ ਨੇ ਜਿਨ੍ਹਾਂ ਨੇ ਕੌਮ ਵਾਸਤੇ ਸ਼ਹਾਦਤਾਂ ਵੀ ਦਿੱਤੀਆਂ। ਬੇਸ਼ੱਕ ਉਹਨਾਂ ਨੇ ਪਹਿਲਾਂ ਸਿੱਖੀ ਵਿੱਚ ਆਏ ਤੇ ਫਿਰ ਸ਼ਹਾਦਤਾਂ ਦਿੱਤੀਆਂ। ਹੁਣ ਕਿਸੇ ਹਿੰਦੂ ਭੈਣ ਭਰਾ ਨੂੰ ਇਸ ਗੱਲ ਵਿੱਚ ਇਹ ਸੁਣ ਕੇ ਸ਼ਾਇਦ ਬੁਰਾ ਲੱਗੇ ਕਿ ਹਿੰਦੂਇਜ਼ਮ ਅਤੇ ਸਿੱਖਇਜ਼ਮ ਦਾ ਆਪਸ ਵਿੱਚ ਕੀ ਮਿਲਾਪ ਹੈ। ਸਿੱਖੀ ਜਿੱਥੇ ਅਣਖ ਨਾਲ ਜਿਊਣ ਦਾ ਇੱਕ ਢੰਗ ਹੈ, ਉੱਥੇ ਰੱਬ ਨਾਲ ਸਿੱਧੇ ਸੰਪਰਕ ਲਈ ਰੱਬ ਦੇ ਸੁਭਾਅ ਵਰਗੇ ਮਨੁੱਖ ਦੀ ਘਾੜਤ ਘੜੀ ਜਾਣ ਵਾਲਾ ਇਹ ਧਰਮ ਹੈ। ਸਿੱਖ ਐਵੇਂ ਥੋੜ੍ਹੀ ਲੰਗਰ ਲਾਈ ਬੈਠੇ ਨੇ, ਐਵੇਂ ਥੋੜ੍ਹੀ ਦੂਸਰਿਆਂ ਦੀ ਮਾੜੇ ਸਮੇਂ ਦੇ ਵਿੱਚ ਕਿਸੇ ਜੰਗ ਜਾਂ ਕਿਸੇ ਕੁਦਰਤੀ ਆਫਤ ਦੇ ਵਿੱਚ ਮਦਦ ਕਰਨ ਲਈ ਤੁਰੇ ਰਹਿੰਦੇ ਨੇ। ਇਹ ਸਭ ਗੁਰੂ ਨਾਨਕ ਸਾਹਿਬ ਦੀ ਦੇਣ ਹੈ। ਇਹ ਸਾਰਾ ਕੁਝ ਸਿੱਖੀ ਵਿਚਾਰਧਾਰਾ ਧਰਮ ਦੀ ਦੇਣ ਹੈ ਤੇ ਇਹੋ ਹੀ ਇਨਸਾਨੀਅਤ ਹੈ। ਜਿਹੜਾ ਧਰਮ ਇਨਸਾਨੀਅਤ ਨਾਲੋਂ ਹੀ ਦੂਰ ਰੱਖਦਾ ਹੈ, ਉਹ ਤਾਂ ਧਰਮ ਹੀ ਨਹੀਂ। ਇਹ ਗੱਲਾਂ ਪੰਜਾਬ ਦੇ ਹਿੰਦੂ ਭਾਈਚਾਰੇ ਨੂੰ ਸਾਨੂੰ ਦੱਸਣੀਆਂ ਚਾਹੀਦੀਆਂ ਨੇ। ਮੰਨਣ ਜਾਂ ਨਾ ਮੰਨਣ, ਇਹ ਅਗਲੇ ਦੀ ਖੁਸ਼ੀ ਹੁੰਦੀ ਹੈ, ਅਗਲੇ ਦੀ ਮਰਜ਼ੀ ਹੈ। ਭਾਈ ਮਤੀ ਦਾਸ, ਭਾਈ ਸਤੀ ਦਾਸ ਹਿੰਦੂਇਜ਼ਮ ਛੱਡ ਕੇ ਸਿੱਖ ਬਣੇ ਸਨ, ਪਰ ਪੰਜਾਬ ਦੀ ਧਰਤੀ ਤੇ ਉਲਟਾ ਹੋ ਰਿਹਾ। ਅਖੇ ਜੀ ਸਿੱਖ ਈਸਾਈ ਬਣ ਗਏ। ਸਿੱਖ ਕਦੇ ਈਸਾਈ ਨਹੀਂ ਬਣੂਗਾ। ਉਹ ਵਿਚਾਰਾ ਪਹਿਲਾਂ ਹੀ ਸਿੱਖ ਨਹੀਂ ਸੀ, ਈਸਾਈ ਉਸਨੇ ਕੀ ਬਣ ਜਾਣਾ? ਜਿਹੜਾ ਸਿੱਖਾਂ ਘਰ ਪੈਦਾ ਹੋ ਕੇ ਸਿੱਖ ਨਹੀਂ ਬਣ ਸਕਿਆ, ਉਹ ਈਸਾਈਆਂ ਦੇ ਵਿੱਚ ਜਾ ਕੇ ਈਸਾਈ ਕਿੰਨਾ ਕੁ ਚਿਰ ਬਣਿਆ ਰਹੇਗਾ? ਗੱਲ ਤਾਂ ਇਨਸਾਨ ਬਣਨ ਦੀ ਹੈ, ਇਨਸਾਨੀਅਤ ਧਾਰਨ ਦੀ ਹੈ। ਇਨਸਾਨ ਬਣਨਾ ਤੇ ਇਨਸਾਨੀਅਤ ਧਾਰਨ ਸਿੱਖਇਜ਼ਮ ਕਰਾਉਂਦਾ ਹੈ। ਦੂਸਰੇ ਦੀ ਮਦਦ ਕਰਨੀ ਇਨਸਾਨੀਅਤ ਹੀ ਹੈ ਨਾ। ਭੁੱਖੇ ਨੂੰ ਰੋਟੀ ਛਕਾਉਣੀ ਇਨਸਾਨੀਅਤ ਹੀ ਹੈ ਨਾ। ਲਾਚਾਰ ਅਤੇ ਗਰੀਬ ਦੀ ਬਾਂਹ ਫੜਨੀ ਇਨਸਾਨੀਅਤ ਹੈ। ਤੇ ਗੁਰਬਾਣੀ ਵਿੱਚ ਇਹੀ ਸਿਖਾਇਆ ਗਿਆ ਹੈ, ਵਿੱਚ ਦੁਨੀਆ ਸੇਵ ਕਮਾਈਐ ਤਾਂ ਦਰਗਹਿ ਬੈਸਣ ਪਾਈਏ। ਜੇ ਪਰਮੇਸ਼ਰ ਦੇ ਦਰ ਦੇ ਉੱਤੇ ਬਹਿਣਾ ਤਾਂ ਦੁਨੀਆ ਵਿੱਚ ਸੇਵਾ ਕਰਨੀ ਪਵੇਗੀ। ਜਿਹੜਾ ਐਵੇਂ ਭਰਮ ਭੁਲੇਖਾ ਜਿਹਾ ਖੜਾ ਕੀਤਾ ਨਾ, ਰੱਬ ਕਿਤੇ 8-9 ਨਹੀਂ ਹੈਗੇ, ਰੱਬ ਇੱਕ ਹੀ ਹੈ। ਉਸ ਇੱਕ ਰੱਬ ਦੇ ਦਰ ਦੇ ਉੱਤੇ ਬਹਿਣ ਲਈ ਨਿਯਮ ਅਤੇ ਸਿਧਾਂਤ ਵੀ ਇੱਕ ਹੀ ਹਨ, ਇਹ ਦੋ ਜਾਂ ਚਾਰ ਨਹੀਂ। ਇਹ ਨਹੀਂ ਹੋ ਸਕਦਾ ਇੱਕ ਧਰਮ ਕਹਿੰਦਾ ਨਾਮ ਸਿਮਰਨ ਕਰ ਤੇ ਸੇਵਾ ਕਰ, ਤੈਨੂੰ ਪ੍ਰਾਪਤੀ ਹੋਊ। ਦੂਸਰਾ ਧਰਮ ਕਹਿ ਰਿਹਾ ਨਾ ਨਾ, ਤੈਨੂੰ ਸੇਵਾ ਕਰਨ ਦੀ ਕੋਈ ਲੋੜ ਨਹੀਂ, ਤੂੰ ਬਸ ਪੱਥਰ ਨੂੰ ਪੂਜ, ਤੂੰ ਸਿਰਫ ਤੀਰਥਾਂ ਦੀ ਯਾਤਰਾ ਕਰ, ਤੀਰਥਾਂ ਦਾ ਰਟਣ ਕਰ, ਇਹਦੇ ਨਾਲ ਮੁਕਤੀ ਮਿਲੂ। ਇਹ ਕਿੱਦਾਂ ਹੋ ਸਕਦਾ? ਜੇ ਰੱਬ ਹੀ ਇੱਕ ਹੈ ਤਾਂ ਸਿਧਾਂਤ ਵੀ ਇੱਕ ਹੈ। ਇਹ ਸਿਧਾਂਤ ਪੰਜਾਬ ਦੇ ਹਿੰਦੂ ਭਾਈਚਾਰੇ ਨੂੰ ਸਮਝਾਉਣ ਦੀ ਲੋੜ ਹੈ। ਬੇਸ਼ੱਕ ਉਹ ਆਪਣੇ ਧਰਮ ਵਿੱਚ ਹੀ ਰਹਿਣ, ਪਰ ਇਨਸਾਨੀਅਤ ਦਾ ਲੜ ਫੜਨ, ਸੱਚ ਦਾ ਸਾਥ ਦੇਣ। ਇਸ ਕੰਮ ਲਈ ਡੋਰ ਟੂ ਡੋਰ, ਇਕੱਲੇ ਇਕੱਲੇ ਘਰ ਦਾ ਦਰਵਾਜ਼ਾ ਖੜਕਾ ਕੇ ਪਿਆਰ ਨਾਲ ਅਗਲਿਆਂ ਦੇ ਘਰ ਬਹਿ ਕੇ ਜਲ ਪਾਣੀ ਵੀ ਛਕ ਲਓ, ਨਾਲੇ ਗੱਲਬਾਤ ਕਰੋ, ਨਾਲੇ ਕੁਝ ਸੁਣੋ ਤੇ ਨਾਲੇ ਸੁਣਾਓ, ਸਮਝਾਓ। ਇੱਕ ਧਾਰਨਾ ਪੱਕੀ ਕਰ ਲੈਣੀ ਕਿ ਨਾ ਨਾ, ਇਹਨਾਂ ਨੇ ਨਹੀਂ ਸੁਧਰਨਾ, ਇਹਨਾਂ ਨੇ ਵਫਾਦਾਰ ਨਹੀਂ ਹੋਣਾ। ਸਾਨੂੰ ਆਪਣੀਆਂ ਇਹ ਕੱਚੀਆਂ ਮਾਨਤਾਵਾਂ ਨੂੰ ਤੋੜਨਾ ਪਵੇਗਾ ਅਤੇ ਯਤਨ ਆਰੰਭਣੇ ਪੈਣਗੇ। ਆਪਣੇ ਵਿਚਾਰਾਂ ਨੂੰ ਸਮੇਟਦਾ ਹੋਇਆ ਆਪ ਸਾਰਿਆਂ ਦਾ ਧੰਨਵਾਦ ਕਰਦਾ। ਵਾਹਿਗੁਰੂ ਜੀ ਆਪ ਸਾਰਿਆਂ ਨੂੰ, ਤੁਸੀਂ ਜਿੱਥੇ ਵੀ ਰਹੋ ਖੁਸ਼ ਅਤੇ ਆਬਾਦ ਰਹੋ ਅਤੇ ਵਾਹਿਗੁਰੂ ਜੀ ਤੁਹਾਨੂੰ ਖੁਸ਼ ਰੱਖਣ। ਕੱਲ੍ਹ ਫਿਰ ਮਿਲਦੇ ਹਾਂ ਖਾਲਿਸਤਾਨ ਦੇ ਨਵੇਂ ਸੂਰਜ ਦੇ ਵਿੱਚ, ਕਿਸੇ ਨਵੇਂ ਵਿਚਾਰ, ਕਿਸੇ ਨਵੀਂ ਖਬਰ ਦੇ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।